ਬੋਲੀਏ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਉਦਾਸੀਨ ਆਸ਼ਰਮ ਡੇਰਾ ਨਾਨਕਪੁਰੀ, ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ, ਜਿੱਥੇ ਸ਼੍ਰੀਮਾਨ 108 ਸੰਤ ਬਾਬਾ ਈਸਰ ਦਾਸ ਜੀ ਮੋਮਾ ਵਾਲਿਆਂ ਦੀ ਪਹਿਲੀ ਸਾਲਾਨਾ ਬਰਸੀ ਬਹੁਤ ਹੀ ਸ਼ਰਧਾ ਨਾਲ ਮਨਾਈ ਗਈ। ਅਸਥਾਨ ਦੇ ਮੁੱਖ ਸੇਵਾਦਾਰ ਮਹੰਤ ਬਾਬਾ ਭਿਰਗੂ ਦਾਸ ਜੀ ਦੇਖ ਰੇਖ ਹੇਠ ਸਮੂਹ ਨਗਰ ਨਿਵਾਸੀ, ਨਗਰ ਪੰਚਾਇਤ, ਇਲਾਕੇ ਦੀਆਂ ਸੰਗਤਾਂ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਗਏ ਸਮਾਗਮਾਂ ਮੌਕੇ ਆਰੰਭ ਕੀਤੇ ਪਾਠਾਂ ਦੇ ਭੋਗ ਪਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਤਾਂ, ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਪ੍ਰਸਿੱਧ ਕਵੀਸ਼ਰ ਜਥਾ ਪਾਠਕਪੁਰਾ ਧਨੌਲਾ ਅਤੇ ਨਗਿੰਦਰਪਾਲ ਢਿਲਵਾਂ ਜਥੇ ਨੇ ਲੰਬਾ ਸਮਾਂ ਸੰਤਾਂ ਦੀ ਮਹਿਮਾ ਦਾ ਗੁਣਗਾਨ ਕੀਤਾ। ਇਹਨਾਂ ਸਮਾਗਮਾਂ ਮੌਕੇ ਮਹੰਤ ਰਾਜੂ ਦਾਸ ਜੀ ਜੈਤੋ, ਮਹੰਤ ਸਰਬਨ ਦਾਸ ਜੀ ਫਿਰੋਜ਼ਪੁਰ, ਮਹੰਤ ਗੰਗਾ ਰਾਮ ਜੀ ਕੋਠਾ ਗੁਰੂ, ਮਹੰਤ ਗਰੀਬਦਾਸ ਜੀ ਕੋਟਕਪੁਰਾ, ਮਹੰਤ ਭਗਵਾਨ ਦਾਸ ਜੀ ਸੇਲਬਰਾ, ਮਹੰਤ ਨਰਾਇਣ ਦਾਸ ਜੀ ਘਨੌਰੀ, ਮਹੰਤ ਰਾਮਮੁਨੀ ਜੀ ਹਰੀਏਵਾਲਾ, ਸੰਤ ਲੱਕੜਦਾਸ ਜੀ ਹਰੀਏਵਾਲਾ, ਸੰਤ ਤਰਵੈਣੀ ਦਾਸ ਜੀ ਹਰੀਏਵਾਲਾ, ਮਹੰਤ ਧਰਮਮੁਨੀ ਜੀ ਅਲਾਲ, ਮਹੰਤ ਬੁੱਧਦਾਸ ਜੀ ਸਲੇਮਪੁਰ, ਮਹੰਤ ਬੇਅੰਤ ਮੁਨੀ ਜੀ ਗੋਬਿੰਦਗੜ੍ਹ, ਮਹੰਤ ਸਲੀਮਦਾਸ ਜੀ ਮੱਜੂਕੇ, ਸਵਾਮੀ ਆਤਮਾਨੰਦ ਜੀ ਕੁਠਾਲਾ, ਮਹੰਤ ਪ੍ਰੇਮਦਾਸ ਜੀ ਢਿਲਵਾਂ, ਮਹੰਤ ਮਹਿੰਦਰਦਾਸ ਜੀ ਬਾਦਸ਼ਾਹਪੁਰ, ਮਹੰਤ ਗੁਰੂ ਨਾਨਕ ਦਾਸ ਜੀ ਜੌਲਾਂ, ਮਹੰਤ ਗੁਰਮੁਖਦਾਸ ਜੀ ਲੰਬਵਾਲੀ, ਮਹੰਤ ਕਮਲਦਾਸ ਜੀ ਢਿਲਵਾਂ ਸਮੇਤ ਅਨੇਕਾਂ ਮਹਾਂਪੁਰਸ਼ ਪੁੱਜੇ ਹੋਏ ਸਨ।
ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਦੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ,
ਇਸ ਦਰ ਤੇ ਆ ਕੇ ਵੇਖ ਜਰਾ।
ਜੇ ਤੂੰ ਦੁਨੀਆ
ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ
ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ।
ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਬਿਗੜੀ ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ।
ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ।
ਬਿਗੜੀ ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ। ਤੂੰ ਖਾਕ ਦਾਤੇ ਦੇ ਚਰਨਾਂ ਦੀ ਮਸਤਕ ਨੂੰ ਲਾ ਕੇ ਵੇਖ ਜਰਾ। ਤੂੰ ਖਾਕ ਦਾਤੇ ਦੇ ਚਰਨਾਂ ਦੀ ਮਸਤਕ ਨੂੰ ਲਾ ਕੇ ਵੇਖ ਜਰਾ। ਜੇ ਤੂੰ ਦੁਨੀਆ
ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜਿੱਦਾਂ ਵੀ ਤਕਦੀਰ ਤੇਰੀ ਫਿਰ ਆਪੇ ਹੀ ਬਣ ਜਾਵੇਗੀ।
ਜਿੱਦਾਂ ਦੀ ਤਕਦੀਰ ਤੇਰੀ ਫਿਰ ਆਪੇ ਹੀ ਬਣ ਜਾਵੇਗੀ।
ਜਿੱਦਾਂ ਵੀ ਤਕਦੀਰ ਤੇਰੀ ਫਿਰ ਆਪੇ ਹੀ ਬਣ ਜਾਵੇਗੀ। ਤੂੰ ਆਪਣੇ ਰੁੱਸੇ ਪ੍ਰੀਤਮ ਨੂੰ, ਤੂੰ ਆਪਣੇ ਰੁੱਸੇ ਪ੍ਰੀਤਮ ਨੂੰ ਇੱਕ ਵਾਰ ਮਨਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ
ਕੁਝ ਖੱਟਣਾ ਏ,
ਇਸ ਦਰ ਤੇ
ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਇੱਥੇ ਸਭ ਦੀ ਝੋਲੀ ਭਰਦੀ ਐ ਜੋ ਸ਼ਰਧਾ ਧਾਰ ਕੇ ਆ ਜਾਵੇ।
ਸਭ ਦੀ ਝੋਲੀ ਭਰਦੀ ਐ ਜੋ ਸ਼ਰਧਾ ਧਾਰ ਕੇ ਆ ਜਾਵੇ।
ਇੱਥੇ ਸਭ ਦੀ ਝੋਲੀ ਭਰਦੀ ਐ ਜੋ ਸ਼ਰਧਾ ਧਾਰ ਕੇ ਆ ਜਾਵੇ। ਤੂੰ ਮਾਲਕ ਦੇ ਚਰਨਾਂ ਦੀ, ਤੂੰ ਮਾਲਕ ਦੇ ਚਰਨਾਂ ਦੀ।
ਚੱਲ ਕੇ ਅੱਜ ਤੁਹਾਡੇ ਦੁਆਰੇ ਲੱਗੀਆਂ ਨੇ ਅੱਜ ਰੌਣਕਾਂ, ਨਾਲ ਚੱਲਣ ਭੰਡਾਰੇ। ਲੱਗੀਆਂ ਨੇ ਅੱਜ ਰੌਣਕਾਂ, ਨਾਲ ਚੱਲਣ ਭੰਡਾਰੇ।
ਕਿਤੋਂ ਤੁਹਾਡੇ ਨਾਮ ਦੀ ਅੱਜ ਸਿਫਤ ਸੁਣਾਈਏ, ਬਾਬਾ ਈਸਰ ਦਾਸ ਜੀ ਤੁਹਾਡੇ ਦਰ ਤੇ ਆਈਏ, ਬਾਬਾ ਭਿਰਗੂ ਦਾਸ ਜੀ ਤੁਹਾਨੂੰ ਸੀਸ ਨਿਭਾਈਏ।
ਓਏ ਅੱਜ ਦੁਆਰੇ ਚੱਲ ਕੇ ਆਈ ਧੁਰ ਕੀ ਬਾਣੀ, ਧੁਰ ਕੀ ਬਾਣੀ। ਅੱਜ ਦੁਆਰੇ ਚੱਲ ਕੇ ਆਈ ਧੁਰ ਕੀ ਬਾਣੀ, ਜਿਸ ਨੂੰ ਸੁਣ ਕੇ ਤਰ ਜਾਵੇ ਹਰ ਇੱਕ ਪ੍ਰਾਣੀ, ਜਿਸ ਨੂੰ ਸੁਣ ਕੇ ਤਰ ਜਾਵੇ ਹਰ ਇੱਕ ਪ੍ਰਾਣੀ।
ਉਹ ਸੁਣ ਕੇ ਬਾਣੀ ਜੀਵਨ ਅਸੀਂ ਸਫਲ ਬਣਾਈਏ, ਬਾਬਾ ਈਸਰ ਦਾਸ ਜੀ ਤੁਹਾਡੇ ਦਰ ਤੇ ਆਈਏ, ਬਾਬਾ ਭਿਰਗੂ ਦਾਸ ਜੀ ਤੁਹਾਨੂੰ ਸੀਸ ਝੁਕਾਈਏ।
ਆਏ ਸਾਰੇ ਰੌਣਕਾਂ ਤੁਹਾਡੇ ਦਰ ਤੇ ਲੱਗਣ, ਚਾਰੇ ਪਾਸੇ ਲੜੀਆਂ ਪਈਆਂ ਜਗਮਗ ਜਗਣ, ਚਾਰੇ ਪਾਸੇ ਲੜੀਆਂ ਪਈਆਂ ਜਗਮਗ ਜਗਣਾ।
ਉਹਨਾਂ ਦੇ ਸਾਰੇ ਗਾਨਿਓ ਅਸੀਂ ਮਾਇਆ ਪਾਈਏ, ਮਾਇਆ ਪਾਈਏ, ਬਾਬਾ ਈਸਰ ਦਾਸ ਜੀ ਤੁਹਾਡੇ ਦਰ ਤੇ ਆਈਏ, ਬਾਬਾ ਭਿਰਗੂ ਦਾਸ ਜੀ ਤੁਹਾਨੂੰ ਸੀਸ ਝੁਕਾਈਏ।
ਹੋਣ ਪੂਰੀਆਂ ਸੁੱਖੀਆਂ ਸਭ ਸੁੱਖਾਂ ਦਰ ਤੋਂ, ਸੁੱਖਾਂ ਦਰ ਤੋਂ। ਹੋਣ ਪੂਰੀਆਂ ਸੁੱਖੀਆਂ ਸਭ ਸੁੱਖਾਂ ਦਰ ਤੋਂ, ਲੈ ਕੇ ਲੋਕੀ ਆਵਾਂਗੇ ਦਿਲੀਆਂ ਘਰ ਤੋਂ ਲੈ ਕੇ ਲੋਕੀ ਰਾਮਾਂ ਦੇ ਦਿਲੀਆਂ ਸ਼ਾਹ ਘਰ ਤੋਂ।
ਹੋ ਜੋ ਅੱਖੀਂ ਸੱਚ ਤੱਕਿਆ ਮੁਖੋਂ ਫਰਮਾਈਏ, ਬਾਬਾ ਈਸਰ ਦਾਸ ਜੀ ਤੁਹਾਡੇ ਦਰ ਤੇ ਆਈਏ, ਬਾਬਾ ਭਿਰਗੂ ਦਾਸ ਜੀ ਤੁਹਾਨੂੰ ਸੀਸ ਝੁਕਾਈਏ।
ਇਹਨਾਂ ਸੇਵਾਦਾਰਾਂ ਤੇ ਬਾਬਾ ਕਿਰਪਾ ਕਰਨਾ, ਮਿਹਰ ਭਰਿਆ ਹੱਥ ਜੀ ਸੰਗਤਾਂ ਤੇ ਧਰਨਾ, ਮਿਹਰ ਭਰਿਆ ਹੱਥ ਜੀ ਸੰਗਤਾਂ ਤੇ ਧਰਨਾ।
ਹੋਏ ਹੋਏ ਪਰ ਉਪਕਾਰੀਆਂ ਤੋਂ ਬਲਿਹਾਰੇ ਜਾਈਏ, ਹਾਰੀ ਜਾਈਏ, ਬਾਬਾ ਈਸਰ ਦਾਸ ਜੀ ਤੁਹਾਡੇ ਦਰ ਤੇ ਆਈਏ, ਬਾਬਾ ਭਿਰਗੂ ਦਾਸ ਜੀ ਤੁਹਾਨੂੰ ਸੀਸ ਝੁਕਾਈਏ।
ਹੋ ਕਿਰਪਾ ਹੋ ਜੇ ਦਾਸ ਤੇ ਲਿਖ ਕਵਿਤਾ ਗਾਵਾਂ, ਕਵਿਤਾ ਗਾਵਾਂ, ਕਿਰਪਾ ਹੋ ਜੇ ਦਾਸ ਤੇ ਲਿਖ ਕਵਿਤਾ ਗਾਵਾਂ, ਪੰਡਤ ਭਗਤੂ ਰਾਮ ਦਾ ਮੈਂ ਨਾ ਚਮਕਾਵਾਂ, ਪੰਡਤ ਭਗਤੂ ਰਾਮ ਦਾ ਮੈਂ ਨਾ ਚਮਕਾਵਾਂ।
ਪਹਿਲਾ ਰਾਮ ਨੂੰ ਸਿਮਰਾਂ ਮੈਂ, ਜਿਹੜਾ ਸਭ ਦੀਆਂ ਨੂੰ ਤਾਰੇ, ਜੋ ਤੇ ਰੰਗ ਦੇ ਨੇ ਉਹਨਾਂ ਦੇ ਹੁੰਦੇ ਜਨਮ ਨਿਆਰੇ।
ਆਓ ਵਿੱਚ ਵੇਦਾਂ ਦੇ ਲਿਖਿਆ, ਸੁਣ ਸਾਰੇ ਕੰਨ ਲਗਾ ਕੇ, ਸੁੱਖ ਮੰਗਦੇ ਲੋਕਾਂ ਦੀ, ਸਾਧੂ ਵਿੱਚ ਜਗਤ ਦੇ ਆ ਕੇ।
ਨਗਰ ਸਿੰਨੀਵਾਲ ਦੇ ਜੀ ਬਾਬਾ ਈਸਰ ਦਾਸ ਜੀ ਆਏ, ਕਰ ਬੰਦਗੀ ਭਰਪੂਰੀ, ਸਭ ਦੇ ਸ਼ੋਭੇ ਭਾਗ ਜਗਾਏ।
ਇਹ ਨੂਰ ਰੱਬ ਦਾ ਹੈ, ਨੂਰ ਹੋ ਦਰਸ਼ਨ ਪਾ ਕੇ, ਸੁੱਖ ਮੰਗਦੇ ਲੋਕਾਂ ਦੀ, ਸਾਧੂ ਵਿੱਚ ਜਗਤ ਦੇ ਆ ਕੇ।
ਜੋ ਸੁੱਖਾਂ ਸੁਖਦੇ ਨੇ ਉਹਨਾਂ ਦੀਆਂ ਸੁੱਖਾਂ ਪੂਰਨ ਕਰਾਉਂਦੇ ਆ, ਦਰ ਆ ਕੇ ਬਾਬੇ ਦੇ ਤਾਂ ਹੀ ਲੋਕੀ ਸੀਸ ਝੁਕਾਉਂਦੇ।
ਆਓ ਸੇਵਾ ਨੂੰ ਮੇਵਾ ਹੈ, ਸੇਵਾ ਕਰੋ ਮਨ ਚਿਤ ਲਾ ਕੇ, ਸੁੱਖ ਮੰਗਦੇ ਲੋਕਾਂ ਦੀ, ਸਾਧੂ ਵਿੱਚ ਜਗਤ ਦੇ ਆ ਕੇ।
ਓਏ ਬਾਣੀ ਕਹਿੰਦੀ ਹੈ ਨਿੰਦਿਆ ਹੁੰਦੀ ਮਾੜੀ ਕਰਨੀ ਐ, ਫਿਰ ਇੱਥੇ ਉੱਥੇ ਵੀ ਐ ਪੈਂਦੀ ਬੋਹੀ ਜਹਾਨੇ ਕਰਨੀ।
ਆਓ ਭਰਨ ਸਜਾਵਾਂ ਨੂੰ ਐਂਦੇ ਵਿੱਚ ਨਰਕ ਦੇ ਜਾ ਕੇ, ਸੁੱਖ ਮੰਗਦੇ ਲੋਕਾਂ ਦੀ, ਸਾਧੂ ਵਿੱਚ ਜਗਤ ਵਿੱਚ ਆ ਕੇ।
ਖੋਲੇ ਮੰਦਰ ਵਿੱਦਿਆ ਜਿੱਥੇ ਕਰਦੇ ਲੋਕ ਬੁਰਾਈ ਆ, ਤਾਂ ਹੀ ਬਾਬਾ ਦੇਵੀ ਆ ਮਹਿਮਾ ਹੋ ਗਈ ਦੂਰ ਸਵਾਈ।
ਆਓ ਬੈਣਾ ਭਾਗਾ ਹੁੰਦੇ ਨੀ, ਕਹਿੰਦੇ ਦਰਸ਼ਨ ਵੇਖ ਲੋ ਪਾ ਕੇ, ਸੁੱਖ ਮੰਗਦੇ ਲੋਕਾਂ ਦੀ ਸਾਧੂ ਵਿੱਚ ਜਗਤ ਦੇ ਆ ਕੇ।
ਹੁਣ ਬਾਬਾ ਬਿਰਗੂ ਜੀ ਬਰਸੀ ਸੰਗਤਾਂ ਨਾਲ ਮਨਾਉਂਦੇ, ਵਿੱਚ ਸੀਨੇ ਵਾਲੇ ਵੀ ਸੰਤ ਵੀ ਦੂਰੋਂ ਦੂਰੋਂ ਆਉਂਦੇ।
ਆਓ ਪਾਪੀ ਨੂੰ ਤਾਰ ਦਿੰਦੇ, ਮੁਖੋਂ ਰੱਬ ਦਾ ਨਾਮ ਜਪਾ ਕੇ, ਸੁੱਖ ਮੰਗਦੇ ਲੋਕਾਂ ਦੀ ਸਾਧੂ ਵਿੱਚ ਜਗਤ ਦੇ ਆ ਕੇ।
ਉਹ ਨਿਰਮਲ ਦੇ ਜੋੜੇ ਜੋ ਠੰਡੇ ਜਲ ਦੀ ਸੇਵਾ ਕਰਦੇ, ਪੀ ਠੰਡੇ ਪਾਣੀ ਨੂੰ ਹੈ ਸਭਨਾਂ ਦੇ ਹਿਰਦੇ ਠਰਦੇ।
ਆਓ ਜਦੋਂ ਸੰਗਤ ਆਉਂਦੀ ਐ, ਸਭ ਨੂੰ ਭੇਜਣ ਪਾਣੀ ਪਿਆ ਕੇ, ਸੁੱਖ ਮੰਗਦੇ ਲੋਕਾਂ ਦੀ ਸਾਧੂ ਵਿੱਚ ਜਗਤ ਦੇ ਆ ਕੇ।
ਭੋਗ ਪੈਣ ਉਪਰੰਤ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਵੀ ਕੀਤੀਆਂ ਗਈਆਂ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਚੋਂ ਹੁਕਮਨਾਮਾ ਸਾਹਿਬ ਲੈਣ ਉਪਰੰਤ ਪੁੱਜੀਆਂ ਸ਼ਖਸੀਅਤਾਂ ਦਾ ਸਰੋਪਾਉ ਦੇ ਕੇ ਸਨਮਾਨ ਵੀ ਕੀਤਾ ਗਿਆ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਮੁੱਖ ਸੇਵਾਦਾਰ ਮਹੰਤ ਭਿਰਗੂ ਦਾਸ ਜੀ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਏ ਮਹਾਂਪੁਰਸ਼ਾਂ ਦਾ, ਸੰਗਤਾਂ ਦਾ ਅਤੇ ਸੇਵਾਦਾਰਾਂ ਦਾ ਧੰਨਵਾਦ ਵੀ ਕੀਤਾ ਗਿਆ।
ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ, ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ, ਸੁਨਹੁ ਮੇਰੇ ਮੀਤਾ।
ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਪਿੰਗਲ ਪਰਬਤ ਪਾਰ ਹਲ ਚਤਰ ਬਤੀਤਾ। ਪਿੰਗਲ ਪਰਬਤ ਪਾਰ ਪਰੇ ਹਲ ਚਤਰ ਬਤੀਤਾ। ਅੰਧਲੇ ਦੇ ਪਵਨ ਸੂਝਿਆ ਗੁਰ ਭੇਟ ਪੁਨੀਤਾ, ਗੁਰ ਭੇਟ ਪੁਨੀਤਾ। ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ।
ਬੋਲ ਬਾਬਾ ਸ੍ਰੀ ਚੰਦਰ ਭੇਖ ਭਗਵਾਨ ਕੀ ਜੈ। ਸੰਤ ਬਾਬਾ ਈਸਰਦਾਸ ਮਹਾਂਪੁਰਸ਼ਾਂ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸੰਤ ਬਾਬਾ ਈਸਰਦਾਸ ਜੀ ਮਹਾਰਾਜ ਦੀ ਪਹਿਲੀ ਬਰਸੀ ਪਿੰਡ ਸੀਨੀਵਾਲ ਡੇਰਾ ਨਾਨਕਪੁਰੀ ਵਿਖੇ ਮਨਾਈ ਗਈ ਹੈ। ਸਾਰੀਆਂ ਗੁਰਸੰਗਤਾਂ ਨੇ ਤਹਿ ਦਿਲੋਂ ਧੰਨਵਾਦ, ਤਹਿ ਦਿਲੋਂ ਉਹਨਾਂ ਨੇ ਸੇਵਾ, ਸੰਗਤਾਂ ਨੇ ਸੇਵਾ ਕੀਤੀ ਹੈ। ਸੰਤ ਮਹਾਤਮਾ ਆਏ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਸਾਰੇ ਸੇਵਾ ਦਾ ਧੰਨਵਾਦ, ਸੇਵਾਦਾਰਾਂ ਦਾ ਧੰਨਵਾਦ। ਸੰਤ ਬਾਬਾ ਈਸਰਦਾਸ ਜੀ ਮਹਾਂਪੁਰਸ਼ ਇਹ ਨਗਰ 'ਤੇ ਚੜ੍ਹਦੀ ਕਲਾ ਰੱਖਣ, ਨਗਰ ਦੇ ਤੰਦਰੁਸਤੀ ਰੱਖਣ, ਦਿਨੋਂ ਦਿਨ ਚੜ੍ਹਦੀ ਕਲਾ ਹੋਵੇ ਡੇਰਾ ਨਾਨਕਪੁਰੀ ਦੀ। ਦੁਬਾਰਾ ਫਿਰ ਬੇਨਤੀ ਹੈ ਕਿ ਡੇਰਾ ਨਿਰਵਾਣ ਡੇਰਾ ਨਾਨਕਪੁਰੀ ਪਿੰਡ ਸੀਨੀਵਾਲ ਕਲਾਂ, ਭਾਈ ਸੰਤ ਬਾਬਾ ਈਸਰ ਦਾਸ ਜੀ ਦੀ ਸਾਲਾਨਾ ਬਰਸੀ ਪਹਿਲੀ ਮਨਾਈ ਗਈ ਹੈ। ਐਵੇਂ ਜਿਵੇਂ ਮਹਾਂਪੁਰਸ਼ ਕਿਰਪਾ ਕਰਨ ਤੇ ਹਰ ਸਾਲ ਐਵੇਂ ਜਿਵੇਂ ਬਰਸੀ ਮਨਾਈ ਜਾਊਗੀ। ਬੋਲ ਬਾਬਾ ਸ੍ਰੀ ਚੰਦਰ ਭੇਖ ਭਗਵਾਨ ਕੀ ਜੈ, ਸੰਤ ਬਾਬਾ ਈਸਰ ਦਾਸ ਮਹਾਂਪੁਰਸ਼ਾਂ ਕੀ।
ਬੀਬੀ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗਏ ਗੁਰੂ ਕੇ ਲੰਗਰ ਸਾਰੇ ਮਹਾਂਪੁਰਸ਼ਾਂ ਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਮੁੱਖ ਸੇਵਾਦਾਰ ਮਹੰਤ ਭਿਰਗੂ ਦਾਸ ਜੀ ਵੱਲੋਂ ਪੰਗਤ ਪੂਜਾ ਵੀ ਕੀਤੀ ਗਈ ਅਤੇ ਆਏ ਮਹਾਂਪੁਰਸ਼ਾਂ ਨੂੰ ਜੀ ਆਇਆਂ ਵੀ ਆਖਿਆ ਗਿਆ। ਇਸ ਮੌਕੇ ਸੇਵਾਦਾਰਾਂ ਵੱਲੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾ ਕੇ ਆਉਂਦੀਆਂ ਸੰਗਤਾਂ ਨੂੰ ਜਲ ਛਕਾਇਆ ਜਾ ਰਿਹਾ ਸੀ। ਉਦਾਸੀਨ ਆਸ਼ਰਮ ਡੇਰਾ ਨਾਨਕਪੁਰੀ, ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਹਾਂ, ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਹਾਂ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ,
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਮਾਘ ਮਜਨ ਸੰਗ ਸਾਧੂਆਂ, ਤੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ ਬਿਨਸੇ ਲੋਭ ਸੁਆਨ। ਸੱਚੇ ਮਾਰਗ ਚਲਦਿਆਂ ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜਿਸ ਨੂੰ ਦੇਵੈ ਦਇਆ ਕਰ, ਜਿਸ ਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਗ ਸੁਚੇ ਸੇ ਕਾਢੀਐ, ਮਾਗ ਸੁਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 9814136301।